ਵਿੱਚ ਸ਼ਰਿਆਮ ਕੋਈ ਨਹੀਂ ਹੈ ਇਹ ਜਿਹਨਾਂ ਦਾ ਘਟਨਾਵਾ ਵਾਪਰਿਆ ਦੇਖੋ ਇਸ ਤਰ੍ਹਾਂ ਦੀ ਘਟਨਾ ਕਰਮ ਇਹ ਕੋਈ ਪਹਿਲਾ ਘਟਨਾ ਕਰਮ ਨਹੀਂ ਹੈ ਮਾਨਸਾ ਜ ਤੁਹਾਨੂੰ ਪਤਾ ਹੋਣਾ ਹੈ ਕਿ ਸਿੱਧੂ ਮੂਸੇ ਵਾਲੇ ਦਾ ਮਰਡਰ ਬਹੁਤ ਪਪੂਲਰ ਮਰਡਰ ਸੀਗਾ ਜਿਨੇ ਦੁਨੀਆ ਨੂੰ ਤੇ ਦੇਸ਼ ਨੂੰ ਹਿਲਾ ਕੇ ਰੱਖਤਾ ਨੰਗਲ ਅੰਬੀਆਂ ਮਰਿਆ ਕਬੱਡੀ ਦਾ ਬਹੁਤ ਵੱਡਾ ਇੱਕ ਪਲੇਅਰ ਸੀਗਾ ਔਰ ਫਿਰ ਇਹ سلسلہ ਚਲਦਾ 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 ਹੁਣ ਹਰ ਵਿਅਕਤੀ ਨੇ ਹਥਿਆਰ ਚੱਕ ਲਿਆ ਇਹ ਫਰੋਤੀਆਂ ਦਾ سلسلہ ਲਗਾਤਾਰ ਮੂਸੇ ਵਾਲਾ ਸਾਹਿਬ ਦੀ ਮੌਤ ਤੋਂ ਬਾਅਦ ਚੱਲ ਰਿਹਾ ਹੈ ਇਹ ਕਿਤੇ ਥਮੰਦਾ ਇਹਨੇ ਨਾਮ ਨਹੀਂ ਲਿਆ ਕਿਉਂ ਕਿਉਂਕਿ ਜਦੋਂ ਉਹਨਾਂ ਨੂੰ ਹੀ ਇਨਸਾਫ ਨਹੀਂ ਮਿਲਿਆ ਉਹਨਾਂ ਨੇ ਇਹ ਗੱਲ ਧਿਰ ਬਣਾ ਲਈ ਕਿ ਜੇ ਦੁਨੀਆ ਦਾ ਪਪੂਲਰ ਜਿਹੜਾ ਕਲਾਕਾਰ ਸੀ ਜੇ ਉਹ ਨਹੀਂ ਮੇਰਾ ਕੁਝ ਵਿਗਾੜ ਸਕਿਆ ਫੇਰ ਹੋਰ ਮੇਰਾ ਕਿਸੇ ਨੇ ਕੀ ਵਿਗਾੜਨਾ ਸੋ ਇਸ ਕਰਕੇ ਇਹ ਨਿਰੰਤਰ ਦਿਨ ਬਾ ਦਿਨ ਇਸ ਕੰਮ ਦੇ ਲਈ ਕੰਮ ਚੱਲ ਰਿਹਾ ਹੁਣ ਤਾਂ ਸ਼ਰਿਆਮ ਹੋ ਗਿਆ ਦਿਨ ਦਿਹਾੜੇ ਉਸ ਤੋਂ ਬਾਅਦ अनेका ਮਰਡਰ ਹੋਏ ਚਾਹੋ ਵੀਰ ਵੈਲਾ ਲਿਆਂਦਾ ਲਾ ਲੋ ਚਾਹੋ ਪੱਟੀ ਹਲਕੇ ਦੇ ਬਲਾਕ ਪ੍ਰਧਾਨ ਦਾ ਲਾ ਲੋ ਨਿਰੰਤਰ ਇੱਕ ਖਬਰ ਆਉਂਦੀ ਹੈ ਵੀ ਫਲਾਣੇ ਥਾਂ ਤੇ ਗੋਲੀ ਚਲਾਈ ਹਜ਼ਾਰਾਂ ਲੱਖਾਂ ਲੋਕ ਫਰੋਤੀਆਂ ਦੇ ਸ਼ਿਕਾਰ ਹੋ ਗਏ ਨੇ ਸੋ ਅੱਜ ਦੇ ਜਿਹੜੇ ਹਾਲਾਤ ਹੈ ਹਰ ਵਿਅਕਤੀ ਨੂੰ ਘਰੋਂ ਆਉਂਦੇ ਨੂੰ ਡਰ ਲੱਗਦਾ ਹੈ ਕੱਲ ਮੈਂ ਕੈਂਪੇਨ ਕਰ ਰਿਹਾ ਸੀ ਪਰਸੋਂ ਅਰਸ਼ੀ ਸਾਹਿਬ ਨਾਲ ਬੈਠੇ ਆਂ ਓਲਾ ਮੂਸੇਵਾਲਾ ਜੀ ਸਾਡੀ ਤਮਾਮ ਲੀਡਰਸ਼ਿਪ ਨਾਲ ਹੈ ਬੈਠੀ ਹੈ ਮੈਂ ਇੱਕ ਰੇਡੀਓ ਦੇ ਕੋਲੇ ਜਾਵੜਿਆ ਤੇ ਉਹ ਮਰਾਠਪੁਰੇ ਦਾ ਰਹਿਣ ਵਾਲਾ ਸੀ ਤਰਨਤ ਉਟਮੈਟਰ ਉਹਨੇ ਮੈਨੂੰ ਜੱਫੀ ਪਾਈ ਕਹਿੰਦਾ ਬਾਈ ਜੀ ਬਚਾ ਲਓ ਇਹ ਵੀਡੀਓ ਵੀ ਹੈ ਕਹਿੰਦਾ ਸ਼ਾਮ ਨੂੰ ਘਰੇ ਜਾਣ ਲੱਗੇ ਡਰ ਲੱਗਦਾ ਯਾਨੀ ਕਿ ਰੇੜੀ ਵਾਲੇ ਨੂੰ ਜਿਹੜਾ 5-700 ਰੁਪਿਆ ਕਮਾਉਂਦਾ ਉਹਨੂੰ ਡਰ ਲੱਗਦਾ ਤੇ ਜਿਹੜਾ ਦੂਸਰਾ ਵਿਅਕਤੀ ਹੈ ਉਹਨੂੰ ਤਾਂ ਡਰ ਲੱਗਣਾ ਹੀ ਲੱਗਣਾ ਹੈ ਇਹ ਪਤਾ ਨਹੀਂ ਵਿਪਤਾ ਤੁਹਾਡੇ ਤੇ ਕਦੋਂ ਆ ਜੇ ਮੇਰੇ ਤੇ ਕਦੋਂ ਆ ਜੇ ਆ ਸਤੀਜੀ ਸਾਡੇ ਜਿਹੜੇ ਕੀ ਮਾਨਿਕ ਗੋਇਲ ਸਾਡੇ ਆਰਟੀਆਈ ਦੇ ਐਕਟਿਵਿਸਟਸ ਹੈਗੇ ਨੇ ਉਹਨਾਂ ਦੇ ਚਾਚਾ ਸੋ ਅਚਨ ਚੇਤੇ ਇਹਨਾਂ ਨੂੰ ਹੀ ਨਹੀਂ ਪਤਾ ਵੀ ਸਾਡੀ ਦੁਸ਼ਮਣੀ ਕਿਹਰੇ ਨਾਲ ਹੈ ਇਹਨਾਂ ਨੂੰ ਇਹ ਨਹੀਂ ਪਤਾ ਸਾਡਾ ਰੋਲਾ ਕਿਰੇ ਨਾਲ ਮੈਂ ਵੀਰਵੈਲ ਦੇ ਉਸ ਵਪਾਰੀ ਨੂੰ ਪੁੱਛਿਆ ਜਿਹੜਾ ਕਪੜਾ ਵਪਾਰੀ ਹੈ ਨਾਮਾਰ ਮੈਂ ਉਹਨੂੰ ਪੁੱਛਿਆ ਭਾਜੀ ਰੋਲਾ ਕੀ ਹੈ ਤੁਸੀਂ ਇਹਨੂੰ ਮੈਨੇਜ ਕਰ ਲੈਣਾ ਸੀ ਉਹ ਕਹਿੰਦਾ ਵੀਰੇ ਤੂੰ ਪਹਿਲਾਂ 5-6 ਲੋਕਾਂ ਦੀਆਂ ਧਮਕੀਆਂ ਆਈਆਂ ਫਰੋਤੀਆਂ ਮੰਗੀਆਂ ਮੈਨੇਜ ਕਰ ਲਿਆ ਇਹਦਾ ਤਾਂ ਸਾਨੂੰ ਪਤਾ ਹੀ ਨਹੀਂ ਲੱਗਿਆ ਇਹ ਕੌਣ ਹੈ ਇਹਦਾ ਤਾਂ ਟੈਲੀਫੋਨ ਆਇਆ ਮੇਰਾ ਭਰਾ ਦੱਸਦਾ ਵੀ ਸਾਨੂੰ ਟੈਲੀਫੋਨ ਆਇਆ ਤੇ ਉਹ ਕਹਿੰਦਾ ਹਾਂ ਭਈ ਮੈਂ ਫੁਲਾਣਾ ਬਿਸ਼ਨੋਈ ਬੋਲਦਾ ਉਹ ਕਹਿੰਦਾ ਜੀ ਕੋਣ ਬਿਸ਼ਨੋਈ ਉਹ ਕਹਿੰਦਾ ਕੋਈ ਨਹੀਂ ਦੱਸਾਂਗੇ ਫੋਨ ਕੱਟ ਗਿਆ ਉਦੋਂ ਬਾਅਦ ਮਰਿਆ ਹੀ ਪਿਆ ਜੇ ਕੋਈ ਕਹਿੰਦਾ 10-20 ਲੱਖ ਦੇ ਦਿਓ ਤਾਂ ਅਸੀਂ ਦੇ ਦੇ ਦਿੰਦੇ ਹਰ ਸ਼ਹਿਰ ਦੇ ਵਿੱਚ ਹਜ਼ਾਰਾਂ ਲੋਕ ਚੁੱਪ-ਚੁਪੀਤੇ ਪੈਸੇ ਦੇ ਰਹੇ ਐ ਇੱਥਾ ਈਜ਼ੀ ਮਨੀ ਸਰਕਾਰ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਐ ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਉਹਦੇ ਕੋਲੇ ਰੋਜ਼ਗਾਰ ਦੇਣ ਨੂੰ ਸਾਧਨ ਨਹੀਂ ਹੈ ਅਨਪਲਾਈਮੈਂਟ ਬੋਰਡ ਜਿਆਦਾ ਹੈ ਗਰੀਬ ਗਰੀਬ ਹੁੰਦਾ ਜਾ ਰਿਹਾ ਹੈ ਨੌਜਵਾਨ ਹਥਿਆਰ ਜਦੋਂ ਚੱਕ ਲਏਗਾ ਜਦੋਂ ਉਹਨੂੰ ਸਿੱਧੇ ਪਾਸੇ ਨਾ ਲਾਇਆ ਤਾਂ ਹੀ ਤਾਂ ਗੈਂਗਸਟਰ 50000 ਪੀਛੇ ਬੰਦਾ ਮਾਰ ਜਾਂਦੇ ਆ ਪਿਸਤੌਲ ਕੋਈ ਹੋਰ ਦਿੰਦਾ ਹੈ ਰੈਕੀ ਕੋਈ ਹੋਰ ਹੁੰਦਾ ਹੈ ਗੋਲੀ ਕੋਈ ਹੋਰ ਚਲਾਉਂਦਾ ਹੈ ਤਾਂ ਹੀ ਤਾਂ ਪੰਜਾਬ ਦੀ ਪੁਲਿਸ ਤੋਂ ਅੱਜ ਤੱਕ ਫੜਿਆ ਨਹੀਂ ਜਾ ਰਿਹਾ ਤੁਸੀਂ ਦੇਖੋ ਮੂਸੇ ਵਾਲੇ ਕੇਸ ਚ ਬੰਦਾ ਪਿੱਲੀ ਬੋਲਸ ਪੜਦੀ ਸੀ ਇਹਨਾਂ ਨੂੰ ਫੜਾਉਂਦੀ ਸੀ ਫੇਰ ਛੁੱਟ ਜਾਂਦਾ ਸੀ ਹਾਲਾਂਕਿ ਗੈਂਗਸਟਰਾਂ ਦੀਆਂ ਵੀਡੀਓਜ਼ ਆ ਗਈਆਂ ਜੇਲ੍ਹਾਂ ਚੋਂ ਆ ਰਹੀਆਂ ਐ ਇੰਟਰਵਿਊਜ਼ ਆ ਰਹੀਆਂ ਐ ਤੇ ਸੋਸ਼ਲ ਮੀਡੀਆ ਅਕਾਊਂਟਸ ਚੱਲ ਰਹੇ ਆ ਉਹਨਾਂ ਦੇ ਜੇ ਸਰਕਾਰ ਇਹ ਨਹੀਂ ਨਹੀਂ ਮੈਨੇਜ ਕਰ ਸਕਦੀ ਤਾਂ ਫਿਰ ਕੀ ਹੋਏਗਾ ਹੁਣ ਕੀ ਹੋ ਰਿਹਾ ਹੈ ਤਰਨ ਤਰਨ ਦੇ ਵਿੱਚ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਢੇਡ ਦੇਦੀ ਹੈ ਕਾਲੀ ਦਲ ਨੇ ਕੋਈ ਘਰ ਵਾਲੀ ਜਾ ਕੇ ਗੈਂਗਸਟਰ ਨਾਲ ਕੰਮ ਨਾਲ ਟੈਲੀਫੋਨ ਲਾ ਦਿੰਦੀ ਹੈ ਬਾਠ ਦੇ ਵੀ ਆ ਲੋ ਗੱਲ ਕਰੋ ਲੇਕਿਨ ਪੁਲਿਸ ਦਾ ਕੋਈ ਕੰਟਰੋਲ ਨਹੀਂ ਕਿਉਂ ਨਹੀਂ ਹੋਰੀ ਫੈਮਲੀ ਤੇ ਪਰਚਾ ਦਿੰਦੇ ਜੋ ਦੋਜ਼ ਹੋਰ ਇਨਵੋਲਡ ਜੇ ਫੈਮਲੀ ਇਨੋਸੈਂਟ ਹੈ ਤਾਂ ਫੇਰ ਫੈਮਲੀ ਦਾ ਕੋਈ ਕਸੂਰ ਨਹੀਂ ਜੇ ਫੈਮਲੀ ਗੈਂਗਸਟਰ ਦੇ ਪੈਸੇ ਨਾਲ ਘਰ ਚਲਾ ਰਹੀ ਹੈ ਜੇ ਫੈਮਲੀ ਇਨਵੋਲਡ ਹੈ ਤਾਂ ਉਹਨਾਂ ਨੂੰ ਇਨਵੋਲਡ ਕਰੋ ਇੱਕ ਮਹੀਨੇ ਦਾ ਕੰਮ ਹੈ ਗੈਂਗਸਟਰ ਖਤਮ ਕਰ ਇੱਕ ਮਹੀਨੇ ਦਾ ਕਿਉਂਕਿ ਪੰਜਾਬ ਦੇ ਵਿੱਚੋਂ ਕਾਂਗਰਸ ਪਾਰਟੀ ਨੇ ਦਬਾਰੇ ਪੰਜਾਬ ਚ ਰੌਣਕਾਂ ਲੱਗਣ ਲੱਗੀਆਂ ਐ ਅਰਸ਼ੀ ਸਾਹਿਬ ਇਸ ਦਲ ਦੇ ਗਵਾਹ ਮੈਂ ਤਾਂ ਨਿਕਾਜਾ ਹੁੰਦਾ ਸੀ ਇਹਨਾਂ ਨੂੰ ਪੁੱਛ ਲਿਓ ਇਹਨਾਂ ਨੇ ਅੱਜ ਬੜਾ ਸੋਹਣਾ ਬਿਆਨ ਦਿੱਤਾ ਕਿ ਇਹ ਪੁਲਿਸ ਹੀ ਕ੍ਰਿਮੀਨਲ ਬਣ ਗਈ ਹੈ ਤੇ ਵਰਦੀ ਵਾਲੇ ਹੀ ਕ੍ਰਿਮੀਨਲ ਹੋ ਗਏ ਇਹ ਜੋ ਇਹਨਾਂ ਨੇ ਕਿਹਾ ਬਿਲਕੁਲ ਗਲਤੁੱਕਦੀ ਹੈ ਇਹ ਅਮਨ ਔਰ ਸ਼ਾਂਤੀ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਲੈ ਕੇ ਆਈ ਸੀ ਇਹ ਬਰਾਤਾਂ ਜਾਣੀਆਂ ਬੰਦ ਹੋ ਗਈਆਂ ਸੀ ਜਗਰਾਤੇ ਲੱਗਣੇ ਬੰਦ ਹੋ ਗਏ ਸੀ ਪੰਜ ਵਜੇ ਤੋਂ ਬਾਅਦ ਸੜਕਾਂ ਤੇ ਬੱਸਾਂ ਨਹੀਂ ਚੱਲਦੀਆਂ ਸੀ ਉਸੇ ਤਰ੍ਹਾਂ ਦਾ ਇਹ ਉਹਦੂ ਖਤਰਨਾਕ ਮੋਲ ਹੈ ਹੁਣ ਤਾਂ ਪਤਾ ਹੀ ਨਹੀਂ ਕੌਣ ਕਿਹਨੂੰ ਮਾਰ ਜੇ ਕਿਹੜੀ ਡੱਬ ਵਿੱਚ ਕੀ ਹੈ ਸੋ ਮੈਂ ਇਸ ਗੱਲ ਦੀ ਨਿੰਦਾ ਕਰਦਾ ਔਰ ਮੈਂ ਇਹਨਾਂ ਨੇ ਕਮੇਟੀ ਬਣਾਈ ਹੈ ਅਸੀਂ ਇਹ ਚੇਤਾਵਨੀ ਦਿੰਦੇ ਆ ਵੀ ਅਸੀਂ ਪੂਰੀ ਸਮੁੱਚੀ ਕਾਂਗਰਸ ਪੂਰੇ ਕਾਮਰੇਡ ਭਰਾ ਸਾਰੇ ਅਸੀਂ ਸਾਰੇ ਦੇ ਸਾਰੇ ਤੇ ਸਾਡੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਅਸੀਂ ਇਸ ਘਟਨਾਕਰਮ ਦੀ ਨਿੰਦਾ ਕਰਦੇ ਹਾਂ ਪਰਿਵਾਰ ਦੇ ਨਾਲ ਹੈ ਜਿੱਥੇ ਸਾਨੂੰ ਕਮੇਟੀ ਕਹੇਗੀ ਅਸੀਂ ਕਮੇਟੀ ਦੇ ਨਾਲ ਖੜ ਕੇ ਪੂਰਾ ਪੈਰਾ ਦੇਾਂਗੇ ਅੱਜ ਮਾਨਸਾ ਬੰਦ ਹੋਇਆ ਜੇ ਪੰਜਾਬ ਬੰਦ ਕਰਾਉਣਾ ਪਿਆ ਤਾਂ ਪੰਜਾਬ ਬੰਦ ਕਰਾਵਾਂਗੇ ਗੁਨੇਗਾਰਾਂ ਨੂੰ ਜਲਦੀ ਫੜੋ ਉਹਨਾਂ ਨੂੰ ਪੁੱਛੋ ਕਾਰਨ ਕੀ ਸੀ ਗੋਲੀ ਕਿਉਂ ਚਲਾਈ ਹੈ ਕਿ ਪਰਿਵਾਰ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਪੰਜਾਬ ਦੀ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਡੀਜੀਪੀ ਤੇ ਮਾਨਸਾ ਦਾ ਐਸਐਸਪੀ ਜ਼ਿੰਮੇਦਾਰੀ ਲਗੇ ਅਗਰ ਪਰਿਵਾਰ ਨੂੰ ਕੁਝ ਹੋ ਗਿਆ ਤਾਂ ਇਹ ਤਿੰਨੇ ਲੋਗ ਇਸ ਗੱਲ ਦੇ ਜ਼ਿੰਮੇਦਾਰ ਹੋਣਗੇ ਸੋ ਅੱਜ ਮੈਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਪਹੁੰਚਿਆ ਸੀ ਮੈਨੂੰ ਖਬਰ ਮਿਲੀ ਸੀ ਮੈਡਮ ਸਰ ਤੁਸੀਂ ਜਲਦੀ ਕੀਤੇ ਜਿਹਦਾਂ ਦੇ ਵਿੱਚ ਇੰਟਰਵਿਊਾਂ ਦੇ ਉਸੇ ਬਗਾ ਦਾ ਪਰਿਵਾਰ ਬੈਠਾ ਦਾ ਦਰਦਰ ਕੂਪਰਾ ਸਾਕੇ ਟੇਕ ਗਿਆ ਜਦੋਂ ਸਾਹਮਣੇ ਆਈਡੀਆਂ ਸਾਰਾ 5 ਮਿੰਟ ਚ ਬੰਦ ਕਰ ਦਿੱਤੀਆਂ ਜਾਂਦੀਆਂ ਨੇ ਗਿਆ ਤਾਂ ਇਹਨਾਂ ਦੇ ਜਿਹੜੇ ਵੀਡੀਓ ਸੀ ਰਿਕਾਰਡਾਂ ਦੀ ਹਲੇ ਤੱਕ ਨਹੀਂ ਹੋ ਲਾਈਆਂ ਗਈਆਂ ਇਹ ਪਰਿਵਾਰ ਲਗਾਤਾਰ ਤੁਹਾਨੂੰ ਪਤਾ ਇੱਕ ਨਵੀਂ ਗੱਲ ਹੋ ਗਈ ਤੁਸੀਂ ਵੀਡੀਓ ਲਾਉਣ ਦੀ ਗੱਲ ਕਰਦੇ ਹੋ ਗੁਜਰਾਤ ਦੀ ਸਰਕਾਰ ਨੇ ਉਹਨਾਂ ਨੂੰ ਪ੍ਰੋਟੈਕਸ਼ਨ ਫਰੰਟ ਤੋਂ ਲਿਉਣ ਤੋਂ ਵੀ ਇੱਕ ਕਾਨੂੰਨ ਬਣਾਤਾ ਵੀ ਇਹਨੂੰ ਹੁਣ ਗੁਜਰਾਤ ਦੀ ਜੇਲ੍ਹ ਤੋਂ ਕੋਈ ਲੈ ਕੇ ਨਹੀਂ ਜਾ ਸਕਦਾ ਪਹਿਲਾਂ ਪ੍ਰੋਡਕਸ਼ਨ ਫਰੰਟ ਤੇ ਪੁੱਛ ਦਸਤੇ ਉਹਨੂੰ ਲਿਆਇਆ ਜਾ ਸਕਦਾ ਸੀ ਵੇ ਵੇ ਤੂੰ ਕਿੰਨੇ ਗੁਨਾਹ ਕੀਤੇ ਮਰਡਰ ਕੀਤੇ ਆ ਤੇਰੇ ਛੇ ਤੇਰਾ ਕੀ ਹੁਣ ਲਿਆ ਨਹੀਂ ਸਕਦੇ ਕਾਨੂੰਨ ਬਣਾਤਾ ਸੋ ਕਿਤੇ ਨਾ ਕਿਤੇ ਬਹੁਤ ਵੱਡੀ ਏਰਾ ਵਿੱਚ ਏਰਾ ਫੇਰੀ ਹੈ ਅਸੀਂ ਤਾਂ ਉਦੋਂ ਹੀ ਕਹਿੰਦੇ ਸੀ ਕੀ ਏਜੰਸੀਆਂ ਦਾ ਰੋਲ ਕੀ ਹੈ ਕੀ ਕਰ ਰਹੀਆਂ ਕਿਉਂ ਹੋ ਰਿਹਾ ਐ ਇੱਥੋਂ ਬੰਗਾ ਪਾ ਜਾਂਦਾ ਦਿੱਲੀ ਪੁਲਿਸ ਫੜ ਲੈਂਦੀ ਹੈ ਕੋਈ ਵੱਡਾ ਕਾਰਨ ਹੈ ਤੇ ਅੱਜ ਵੀ ਜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਚੱਲ ਰਹੇ ਆ ਅੱਜ ਵੀ ਜੇਲਾਂ 'ਚੋ ਵਾਰਤਾ ਲਾਭ ਕਰ ਰਹੀ ਹੈ ਇਹਦੇ ਪਿੱਛੇ ਕਾਰਨ ਮੈਂ ਸੰਸਦ ਦੇ ਵਿੱਚ ਗੱਲ ਚਲਾਈ ਡਾਕਟਰ ਸਾਹਿਬ ਲੋਕ ਸਭਾ 'ਚ ਵੀ ਹੋਦਾ ਚੁੱਕਿਆ ਸੀ ਕਿਵੇਂ ਰੋਕਿਆ ਜਾ ਸਕਦਾ ਪਰ ਗੈਂਸ ਨੂੰ ਆ ਜਿਵੇਂ ਫਾਰਮੂਲਾ ਦੱਸਿਆ ਮੈਂ ਬੋਲਣ ਲੱਗਿਆ ਇੱਕ ਹੀ ਹੱਲ ਹੈ ਫਾਰਮੂਲਾ ਫਾਰਮੂਲਾ ਨੰਬਰ 414 ਜਦੋਂ ਸਰਕਾਰ ਆਊਗੀ ਉਦੋਂ ਤੁਹਾਨੂੰ ਰੋਕ ਕੇ ਦਿਖਾ ਦੇ ਬੜੀ ਕਿ ਸਾਹਿਬ 20 30 ਸਾਲ ਪਹਿਲਾਂ ਨਸ਼ਾ ਪਹਿਲਾਂ ਵੀ ਚੱਲਦਾ ਸੀ ਪਰ ਆ ਨਸ਼ਾ ਸੀ ਜਿਵੇਂ ਕੁਕੀ ਨੀ ਚੱਲਦੀ ਸੀ ਪਰ ਕ੍ਰਾਈਮ ਨਹੀਂ ਵੱਡਾ ਸੀਗਾ ਤਾਂ ਹੁਣ ਕ੍ਰਾਈਮ ਜ਼ਿਆਦਾ ਹੋ ਰਿਹਾ ਜਿਵੇਂ ਛਿੱਟਾ ਹੋ ਗਿਆ ਹੋਰ ਹੋਗਾ ਨੂੰ ਰੋਕਣ ਦੇ ਲਈ ਬਹੁਤ ਤੁਸੀਂ ਦੇਖੀ ਬੁੱਧੀ ਜੀ ਵੀ ਕਹਿ ਰਹੇ ਤੁਸੀਂ ਵੀ ਆਵਾਜ਼ ਉਠਾਈ ਸੀ ਕਿ ਲੱਗ ਤੁਸੀਂ ਦੇਖੋ ਸਰ ਇਸ ਨਸ਼ੇ ਨੇ ਜਿਹੜਾ ਡੀਜੀਪੀ ਜਿਹੜਾ ਫਾਰਮਰ ਡੀਜੀਪੀ ਹੈ ਸਾਹਿਬ ਮੁਹੰਮਦ ਮੁਸਫਾ ਜਿਹੜਾ ਆਪਦੇ ਬੱਚੇ ਨੂੰ ਦੁਨੀਆ ਦੇ ਪੰਦੇਸ਼ ਦੇ ਬੈਸਟ ਸਕੂਲ ਚੋਂ ਤਾਲੀਮ ਦੇ ਰਿਹਾ ਸੀ ਜੇ ਉਹ ਵਿਚਾਰਾ ਨਹੀਂ ਰੋਕ ਸਕਿਆ ਇਸ ਨਸ਼ੇ ਦਾ ਸੇਵਨ ਕਰਨ ਵਾਲਾ ਬੰਦਾ ਬੱਚਾ ਪਾਗਲ ਹੋ ਜਾਂਦਾ ਉਹ ਆਪਣੇ ਮਾਪਿਆਂ ਨੂੰ ਵੀ ਕੁੱਟਦਾ ਹੈ ਉਹ ਆਪਣੇ ਮਾਪਿਆਂ ਦੇ ਖਿਲਾਫ ਵੀ ਬੋਲਦਾ ਹੈ ਕਿਉਂਕਿ ਉਹਨੂੰ ਨਸ਼ਾ ਚਾਹੀਦਾ ਹੈ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਸੋ ਇਹ ਬੜਾ ਘਾਤਕ ਕੰਮ ਹੈ ਇਹਰੇ ਤੇ ਵੀ ਸਰਕਾਰਾਂ ਨੇ ਕਦੇ ਕੋਈ ਚਰਚਾ ਨਹੀਂ ਕੀਤੀ ਪਰਚਾ ਕਰਤਾ ਘਰ ਟਾਕਾ ਅਸੀਂ 40000 ਪਰਚਾ ਦਿੱਤਾ ਅਸੀਂ ਇੰਨੀ ਭੁੱਕੀ ਫੜ ਲਈ ਇੰਨੀ ਸਮੈਕ ਫੜ ਲਈ ਇਹ ਆਲਟਰਨੇਟਿਵ ਨਹੀਂ ਹੈ ਇਹ ਸਾਡੀ ਸਰਕਾਰ ਵੀ ਆਉਗੀ ਤਾਂ ਸਾਨੂੰ ਗੰਭੀਰ ਤਰੀਕੇ ਨਾਲ ਵਿਚਾਰ ਕਰਨਾ ਪੈਣਾ ਹੈ ਆਦਰਵਾਇਜ਼ ਇਹ ਬੰਦ ਨਹੀਂ ਹੋਏਗਾ ਔਰ ਇਹਦਾ ਕੋਈ ਆਲਟਰਨੇਟਿਵ ਵੀ ਸਾਨੂੰ ਸੋਚਣਾ ਪੈਣਾ ਹੈ ਇਹਦੇ ਬਾਰੇ ਸਾਨੂੰ ਚਰਚਾ ਕਰਨੀ ਪੈਣੀ ਹੈ ਖੁੱਲੇ ਮੰਚ ਤੇ ਕਿ ਇਹ ਇਹਰਾ ਹੋਣਾ ਚਾਹੀਦਾ ਹੈ ਜਿਹੜੇ ਇਹਨਾਂ ਦੇ ਜੇ ਕੋਈ ਅਸੀਂ ਕਰਨਾ ਚਾਹੁੰਦੇ ਹਾਂ ਉਹਰਾ ਵੀ ਪੁੱਛਣਾ ਚਾਹੀਦਾ ਕਿ ਉਹਰੇ ਕੱਲ ਨੂੰ ਦੁਖਾਤ ਕੀ ਹੋਣਗੇ ਸਾਨੂੰ ਸਾਰੇ ਪਹਿਲੂਆਂ ਤੇ ਗੱਲ ਕਰਨੀ ਪੈਗੀ ਫੇਰ ਇਹ ਨਸ਼ਾ ਆ ਨਹੀਂ ਵੀ ਸਾਡੀ ਸਰਕਾਰ ਨੇ ਇੰਨੇ ਪਰਚੇ ਕਰਤੇ ਥੋੜੀ ਨੇ ਇੰਨੇ ਕਰਤੇ ਫੇਰ ਕੰਮ ਚੱਲਦਾ ਰਹੂਗਾ ਸੋ ਇਹ ਨਹੀਂ ਕਹਿਣਾ ਮੈਂ ਬਾਕੀ ਸਰਕਾਰੀ ਦਸੇ ਦੇ ਮੌਜਮਨ ਲਾਦੇ ਬੋਪਰਾ ਮੈਂ ਗੋਲੀ ਜਿਹੜੀ ਆਂਦੀ ਆ ਦਸਾ ਚਲੋ ਯਾਰ ਅੱਜ ਹੋਰ ਕੰਮ ਹੈ ਤੋਂ ਮੈਂ ਲਦਾ ਅਰਸ਼ੀ ਸਾਹਿਬ ਕੁਝ ਤੋਂ ਥੋੜਾ ਮੈਂ ਮੈਂ ਤਾਂ ਸਿਰਫ ਦੋ ਸ਼ਬਦ ਕਹਿਨੇ ਫਸਟ ਜੋ ਇਨਸੀਡੈਂਟ ਹੋਇਆ ਜੀ ਦੀ ਡਿਟੇਲ ਤੁਹਾਨੂੰ ਸਾਰੇ ਸਾਥੀਆਂ ਨੂੰ ਪੱਤਰਕਾਰਾਂ ਨੂੰ ਪਤਾ ਹੈ ਇਹਦੇ ਤੇ ਐਕਸ਼ਨ ਕਮੇਟੀ ਬਣੀ ਹੈ ਪ੍ਰਧਾਨ ਸਾਹਿਬ ਨੇ ਵੀ ਉੱਥੇ ਸ਼ੋਰ ਕਰਤਾ ਮੈਂ ਵੀ ਆਪਣੇ ਵੱਲੋਂ ਸ਼ੋਰ ਕਰਨਾ ਚਾਹੁੰਨਾ ਐਕਸ਼ਨ ਕਮੇਟੀ ਫਾਰਦਰ ਜਿਹੜੇ ਵੀ ਐਕਸ਼ਨ ਦੀ ਕਾਲ ਦੇ ਉਹ ਵੀ ਅਸੀਂ ਉਸ ਤੇ ਫੁੱਲ ਚੜਾਵਾਂਗੇ ਔਰ ਮੈਂ ਦੂਸਰੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਇਹ ਕੋਈ politcal ਮੁੱਦਾ ਨਹੀਂ ਸਮੁੱਚੇ ਪੰਜਾਬੀਆਂ ਦੀ ਜਾਨ ਮਾਲ ਦੀ ਰਾਖੀ ਇਸ ਵੇਲੇ ਏਜੰਡੇ ਤੇ ਹੈ ਤੋਂ ਇਸ ਸਮੁੱਚੇ ਪੰਜਾਬੀਆਂ ਦੇ ਵਿੱਚ ਅਸੀਂ ਸਾਰੇ ਆ ਕੇ politcal ਪਾਰਟੀਆਂ ਵੀ ਆ ਗੀਆਂ ਇਹਨੂੰ ਪੋਲਿਟਿਕਸ ਤੋਂ ਉੱਪਰ ਉੱਠ ਕੇ ਕਿ ਪੰਜਾਬ ਨੂੰ ਇਸ ਲੈਂਡ ਆਰਡਰ ਦੀ ਗੈਂਗਸਟਰਾਂ ਦੇ ਵਿੱਚੋਂ ਗੈਂਗਵਾੜ ਜਿਹੜੀ ਪੰਜਾਬ 'ਚ ਹੋ ਰਹੀ ਹੈ ਇਹਨੂੰ ਕਿਸ ਤਰ੍ਹਾਂ ਬਚਾਉਣਾ ਹੈ ਇਹਦੇ ਤੇ ਇਕੱਠੇ ਹੋ ਕੇ ਸੋਚ ਵਿਚਾਰ ਕਰੀਏ ਨੰਬਰ 1 ਨੰਬਰ 2 ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਸਤਿਕਾਰਯੋਗ ਹੋ ਔਰ ਬੜੀ ਬੜੀ ਮжоਰਿਟੀ ਦੇ ਨਾਲ ਤੁਸੀਂ ਇਸ ਸਰਕਾਰ ਦੇ ਮੁਖੀ ਬਣੇ ਹੋ ਹੋਮ ਮਿਨਿਸਟਰੀ ਤੁਹਾਡੇ ਕੋਲ ਹੈ ਤੁਹਾਨੂੰ ਮੇਰੀ ਤਹੰਬਲ ਰਿਕੁਐਸਟ ਹੈ ਜੋ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਦਾ ਸ਼ੀਸ਼ਾ ਪੁਲਿਸ ਤੁਹਾਨੂੰ ਦਿਖਾਉਂਦੀ ਹੈ ਕਿਰਪਾ ਕਰਕੇ ਉਹਦੇ ਤੇ ਵਿਸ਼ਵਾਸ ਨਾ ਕਰੋ ਉਹ ਸੱਚ ਨਹੀਂ ਗਰਾਉਂਡ ਰਿਐਲਿਟੀ ਹੋਰ ਹੈ ਤੁਹਾਨੂੰ ਇਸ ਕਰਕੇ ਫੀਡਬੈਕ ਲੈਣ ਵਾਸਤੇ ਕੱਲਾ ਪੁਲਿਸ ਤੇ ਨਿਰਭਰ ਨਹੀਂ ਹੋਣਾ ਚਾਹੀਦਾ ਇਹ ਬੜਾ ਸੀਰੀਅਸ ਇਸ਼ੂ ਹੈ ਚਲੋ ਤੁਸੀਂ ਆ ਇਲੈਕਸ਼ਨ ਕਰਪ ਜੂਗੀ ਇਲੈਕਸ਼ਨ ਦੇ ਬਾਅਦ ਤੁਹਾਨੂੰ ਆਲ ਪਾਰਟੀ ਮੀਟਿੰਗ ਕਾਲ ਕਰਨੀ ਚਾਹੀਦੀ ਹੈ ਔਰ ਆਲ ਪਾਰਟੀ ਮੀਟਿੰਗ ਦੇ ਵਿੱਚੋਂ ਤੁਹਾਨੂੰ ਰੀਅਲੀ ਜਿਹੜੀ ਫੀਡਬੈਕ ਹੈ ਪੰਜਾਬ ਦੇ ਇਸ ਵਾਲੇ ਅਮਨ ਕਾਨੂੰਨ ਦੀ ਸਥਿਤੀ ਵੀ ਔਰ ਬੜੀ ਚਿੰਤਾਜਨਕ ਜਿਹੜਾ ਮਾਮਲਾ ਬਣਿਆ ਹੋਇਆ ਹੈ ਇਹ ਫੀਡਬੈਕ ਲੈ ਕੇ ਕੋਈ ਕੰਸੈਂਸਸ ਬਣਾ ਕੇ ਉਹਦੇ ਤੇ ਫੇਰ ਵਰਤਮਾਨ ਪੁਲਿਸ ਦਾ ਜਿਹੜਾ ਜੋ ਇਹਦੀ ਬਣਤਰ ਹੈ ਜੋ ਇਹਦੀ ਜਹਿਰੀਅਤ ਬਣ ਗਈ ਹੈ ਇਹਨੂੰ ਰਿਵਿਊ ਕਰਨ ਦੀ ਬਹੁਤ ਵੱਡੀ ਜ਼ਰੂਰਤ ਹੈ ਵਰਤਮਾਨ ਪੁਲਿਸ ਖਾਸ ਕਰਕੇ ਥਾਣਾ ਪੱਤਰ ਦੀ ਜਿਹੜੀ ਪੁਲਿਸ ਹੈ ਇਸ ਤੋਂ ਤੁਸੀਂ ਆਸ ਨਾ ਕਰੋਗੇ ਕ੍ਰਾਈਮ ਰੋਕੇਗੀ ਔਰ ਇਹ ਕ੍ਰਾਈਮ ਦੇ ਵਿੱਚ ਸਹਾਈ ਹੋ ਰਹੀ ਹੈ ਔਰ ਕ੍ਰਿਮੀਨਲਸ ਦੇ ਔਰ ਗੁੰਡਾਂ ਅੰਸਰਾਂ ਦਾ ਪੁਲਿਸ ਦਾ ਨੈਕਸਸ ਜਿਹੜਾ ਬਣ ਗਿਆ ਇਹਨੂੰ ਤੋੜਨਾ ਇਸ ਵੇਲੇ ਪ੍ਰਾਇਰੀਟੀ ਏਜੰਡੇ ਤੇ ਹੈ ਇਹ ਕਵੇ ਟੁੱਟਦਾ ਹੈ ਇਹਦੇ ਲਈ ਅਸੀਂ ਸਾਰੇ ਸਪੋਰਟ ਕਰਨ ਨੂੰ ਤਿਆਰ ਆ ਤੁਸੀਂ ਸਾਡੀ ਸਪੋਰਟ ਲਓ ਆਲ ਪਾਰਟੀ ਮੀਟਿੰਗ ਬੁਲਾ ਕੇ ਇਹਦੇ ਤੇ ਇੱਕ ਕੰਸੈਂਸਸ ਬਣਾਓ ਬਸ ਮੈਂ ਇੰਨੀ ਸ਼ਰਤ ਹੀ ਕਹਿੰਦਾ ਅਸੀਂ ਦਾ ਮੁੱਦਾ ਇਹ ਸਿੰਗਲ ਮੈਨ ਦਾ ਨਹੀਂ ਪੂਰੇ ਨਾ ਮੁੱਦਾ ਆਦੋ ਪਾਰਟੀ ਦਾ ਕੋਈ ਦੁਕਾਨ ਨੇਤਾ ਵੀ ਇੱਥੇ ਪਹੁੰਚਿਆਗਾ ਅਸੀਂ ਲੱਗਦੇ ਆਉਣਾ ਚਾਹੀਦਾ ਉਹਨਾਂ ਨੂੰ ਆਉਣਾ ਚਾਹੀਦਾ ਉਹਨਾਂ ਦੀ ਖਲਾਕੀ ਡਿਊਟੀ ਬਣ ਬੋਲਦਾ ਮੈਂ ਤਾਂ ਇਹੀ ਕਹਿ ਰਿਹਾ